डी5 चैनल पंजाबी देख रहे हूं मैं बलविंदर सिंह ਤੁਹਾਨੂੰ ਦੱਸਦੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਨਵੇਂ ਪ੍ਰਧਾਨ ਬਣ ਗਏ ਨੇ ਅਮਨ अरोड़ा ਵੱਲੋਂ ਜਿੱਥੇ ਅੱਜ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਉਹਨਾਂ ਕਿਹਾ ਕਿ ਪਾਰਟੀ ਨੇ ਮੈਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ ਦੱਸਦੀ ਕਿ ਕਹਿੰਦੇ ਅਰਵਿੰਦ ਕੇਜਰੀਵਾਲ ਨੇ ਮੈਨੂੰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਿਠਾਇਆ ਸੀ ਤੇ ਉਸ ਤੋਂ ਬਾਅਦ ਸਾਡੀ ਰਣਨੀਤੀ ਬਣੀ ਹੈ ਤੇ ਜਿਹਦੇ ਚੱਲਦਿਆਂ ਸ਼ਹਿਰੀ ਕਲਸੀ ਨੂੰ ਉਪ ਪ੍ਰਧਾਨ ਲਗਾਇਆ ਗਿਆ ਤੇ ਮੈਨੂੰ ਪ੍ਰਧਾਨ ਲਗਾਇਆ ਗਿਆ ਸੀ ਪਾਰਟੀ ਦੀ ਮਜ਼ਬੂਤੀ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਰਵਿੰਦ ਕੇਜਰੀਵਾਲ ਤੇ ਸੰਦੀ ਪਾਠਕ ਉਹਨਾਂ ਦੀ ਅਗਵਾਈ ਨੂੰ ਨਾਲ ਲੈ ਕੇ ਚੱਲਦੇ ਹੋਏ ਪਾਰਟੀ ਦੀ ਮਜ਼ਬੂਤੀ ਲਈ ਪੰਜਾਬ ਦੇ ਵਿੱਚ ਕੰਮ ਕਰਾਂਗੇ ਸਭ ਤੋਂ ਪਹਿਲੇ ਤਾਂ ਉਸ ਪਰਮ ਪਿਤਾ ਪ੍ਰਮਾਤਮਾ ਦਾ ਔਰ ਉਸ ਕੇ ਬਾਅਦ ਹਮਾਰੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ ਦੇ ਮਾਨਨੀਯ ਮੁੱਖ ਮੰਤਰੀ ਹਮਾਰੇ ਬੜੇ ਭਾਈ ਭਗਵੰਤ ਮਾਨ ਜੀ ਦਾ ਸੰਗਠਨ ਇਨਚਾਰਜ ਔਰ ਰਾਜ ਸਭਾ ਐਮਪੀ ਸੰਦੀਪ ਪਾਠਕ ਜੀ ਦਾ ਔਰ ਪੂਰੀ ਪੋਲਿਟੀਕਲ ਅਫੇਅਰਸ ਕਮੇਟੀ ਦਾ ਔਰ ਸਭ ਲੋਕਾਂ ਦਾ बहुत बहुत शुक्रिया बहुत बहुत धन्यवाद कि हम मेरे को और मेरे छोटे भाई शहरी कलसी जी एम एल -E बटाला को जो दो पार्टी के सबसे छोटे निमाने वर्कर हैं सिपाही हैं अरविंद केजरीवाल जी के उनको आज पार्टी ने इतनी बड़ी जिम्मेवारी दी है मैं समझता हूँ कि ये हमारे लिए बहुत बड़ी सम्मान की बात है और मैं विश्वास दिलाना चाहूँगा हमारी पूरी पार्टी की लीडरशिप को केजरीवाल साहब को मान साहब को और पार्टी के हर छोटे बड़े वर्कर को पदाधिकारी को कि दिन रात एक करके मेहनत करके जो पार्टी का संगठन का काम होता है कि सरकार के किए हुए काम जो कि बहुत अच्छे काम मान साहब की अगुवाई में ढाई साल में पंजाब सरकार ने किए उनको लोगों तक लेके जाना और लोगों के जो मुद्दे मसले हैं उनको सरकार तक पहुंचाना और उनको हल कराना ये हमारी ज़िम्मेवारी होएगी और अरविंद जी के दिशा निर्देश के ऊपर उनकी गाइडेंस के साथ भगवंत मान जी की टीम बन के सबको साथ लेके चलेंगे और मैं समझता हूँ कि ऐसा भी बहुत बहुत रेयर पाया जाता है किसी पार्टी में कि किसी पार्टी के मुखिया ने खुद अपने आप से जो प्रधान की पद है उसको छोड़ने की बात की भगवंत मान जी ने थोड़े दिन पहले ये इच्छा व्यक्त खुद से की थी और उसको मान के केजरीवाल साहब ने और पूरी पॉलिटिकल अफेयर्स कमेटी ने हम दोनों भाइयों को मेरे को और मेरे छोटे भाई शहरी कलसी जी को जिम्मेवारी दी है और मैं विश्वास दिलाता हूँ हमारी पूरी लीडरशिप को और हर छोटे बड़े वर्कर को कार्यकर्ता को कि उनकी आकांक्षाओं पर उनकी उपेक्षाओं पर उनकी एक्सपेक्टेशंस पे हम दिन रात एक के एक टीम बन के उनको पूरा उतरेंगे संगठन बिखरा हुआ था पंजाब में तो क्या लगता है आपके आने के बाद वो संगठन देखिए ये क्या? नहीं ये आपकी गलत ऑब्जर्वेशन है कोई संगठन ना कभी आम आदमी पार्टी का बिखरा हुआ था ਔਰ ਨਾ ਹੀ ਕਦੇ ਵਿਖਰੇਗਾ ਮਾਨਸਾਬੀ ਕੀ ਹੰਗਵਾਈ ਮੇਂ ਔਰ ਸੰਦੀਪ ਪਾਟਕ ਜੀ ਨੇ ਸੰਗਠਨ ਕੋ ਬੜੇ ਅੱਛੇ ਸੇ ਪੰਜਾਬ ਮੇਂ ਸੰਭਾਲਾ ਹੂਆ ਥਾ ਹਮ ਵੀ ਉਸੇ ਤਰੀਕੇ ਪੇ ਚਲਤੇ ਹੋਏ ਉਸ ਕੋ ਔਰ ਮਜ਼ਬੂਤ ਕਰੇਗੇ ਸੰਗਠਨ ਦੂਸਰੀ ਪਾਰਟੀ ਕੋ ਵਿਖਰਾ ਹੂਆ ਥਾ ਔਰ ਹੈ ਹਮਾਰੇ ਹਮਾਰਾ ਆਮਾਦੀ ਪਾਰਟੀ ਪਾਰਟੀ ਬਾਦ ਮੇਂ ਇੱਕ ਪਰਿਵਾਰ ਪਹਿਲੇ ਹੈ ਦੇਖੋ ਇਸ ਤਰ੍ਹਾਂ ਕੇ ਚੈਲੰਜਸ ਨੇ ਜਿਹੜੇ ਉਹ ਰਾਜਨੀਤੀ ਦੇ ਵਿੱਚ ਕੀ ਜ਼ਿੰਦਗੀ ਦੇ ਵਿੱਚ ਵੀ ਆਉਂਦੇ ਰਹਿੰਦੇ ਨੇ ਪਰ ਚੈਲੰਜੇਸ ਦੇ ਵਿੱਚੋਂ ਹੀ ਓਪਰਚ्युनिटीਜ਼ ਵੀ ਨਿਕਲ ਕੇ ਆਉਂਦੀਆਂ ਨੇ ਔਰ ਮੈਂ ਸਮਝਦਾ ਕਿ ਸਾਡੇ ਕੋਲੇ ਤਾਂ ਆਮ ਆਦੀ ਪਾਰਟੀ ਕੋਲ ਸਾਡੀ ਪੰਜਾਬ ਸਰਕਾਰ ਕੋਲੇ ਮਾਨਸਬ ਦੀ ਅਗਵਾਈ ਦੇ ਵਿੱਚ 네ਗੇਟਿਵ ਬੈਗੇਜ ਕੋਈ ਨਹੀਂ ਹੈ ਜਿਵੇਂ ਦੂਸਰੀਆਂ ਪਾਰਟੀਆਂ ਕੋਲੇ ਹੈ ਸੋ ਇਸ ਸਿਰਫ ਅਸੀਂ ਜਿਹੜੇ ਕੰਮ ਲੋਕਾਂ ਦੇ ਕਰਨੇ ਨੇ ਔਰ ਉਹੀ ਲੋਕਾਂ ਤੱਕ ਲੈ ਕੇ ਜਾਣੇ ਨੇ ਕੰਮਾਂ ਦੇ ਆਧਾਰ ਦੇ ਉੱਪਰ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਨੇ ਜਿਹੜਾ ਕਿ ਤੁਸੀਂ ਜਲੰਧਰ ਵੈਸਟ ਦੇ ਵਿੱਚ ਹੀ ਦੇਖਿਆ ਔਰ ਉਹ ਮਿਲਣਾ ਦੇ ਕੱਲ ਨੂੰ ਵੀ ਚਾਰੇ ਸੀਟਾਂ ਦੇ ਉੱਪਰ ਤੁਹਾਨੂੰ ਕੰਮਾਂ ਦੇ ਆਧਾਰ ਦੇ ਉੱਪਰ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ ਪਹਿਲਾ ਨਗਰ ਨਿਗਮ ਚੋਣਾ ਬਿਲਕੁਲ ਜੀ ਬਿਲਕੁਲ ਚਾਹੇ ਇਲੈਕਸ਼ਨ ਛੋਟੀ ਹੋਵੇ ਵੱਡੀ ਹੋਵੇ ਨਗਰ ਨਗਮ ਚੋਣਾ ਚਾਹੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਫਿਰ ਜਿਹੜੇ ਪੰਜਾਬ ਦੇ ਸਾਡੇ ਜਿਹਾਰੂ ਸਾਥੀ ਨੇ ਉਹ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੀ ਚੋਣ ਦੇ ਮੁਹਿੰਮ ਦੇ ਵਿੱਚ ਹਿੱਸਾ ਪਾਉਣਗੇ ਜਦੋਂ ਇੱਕ ਪਰਿਵਾਰ ਹੁੰਦਾ ਹੈ ਨਾ ਜਿੱਤੇ ਜਿੱਥੇ ਲੋੜ ਹੁੰਦੀ ਹੈ ਉਸ ਪਰਿਵਾਰ ਦਾ ਮੈਂਬਰ ਉੱਥੇ ਪਹੁੰਚਦਾ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੰਤਰੀ ਅਮਨ अरोड़ा ਵੱਲੋਂ ਕਿਦਾਂ ਦੀ ਪੰਜਾਬ ਦੇ ਵਿੱਚ ਪਰਫਾਰਮੈਂਸ ਰਹਿੰਦੀ ਹੈ ਕਿਉਂਕਿ ਨਗਰ ਨਗਮ ਦੀ ਚੋਣਾ ਵੀ ਆਉਣ ਵਾਲੀਆਂ ਨੇ ਤੇ 2027 ਦੇ ਤੱਕ ਕਿਦਾਂ ਮਜ਼ਬੂਤੀ ਮਿਲਦੀ ਹੈ ਪਾਰਟੀ ਨੂੰ ਹੋਰ ਜ਼ਿਆਦਾ ਇਹ ਤਾਂ ਆਲਾ ਸਮਾਂ ਦੱਸ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ